ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਪੁੱਜੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਆਪਾਂ ਤੁਹਾਨੂੰ ਛੇ ਨਗ ਦਿਖਾਉਣੇ ਆ। ਚਾਰ ਪਸ਼ੂ ਬਿਲਕੁਲ ਤਾਜ਼ੇ ਸੱਜਰ ਸੂਏ ਸਵਾਏ ਆ ਤੇ ਦੋ ਵੈੜਾਂ ਗੱਭਣ, ਵੈੜਾਂ ਦੋ ਸੂਈਆਂ, ਦੋ ਗੱਭਣ ਤੇ ਦੋ ਦੋਸਤੋ ਇਧਰ ਤੁਸੀਂ ਦੇਖੋਗੇ ਮੱਝਾਂ ਝੋਟੀਆਂ ਦੋ, ਇਹ ਵੀ ਤਾਜ਼ੀਆਂ ਬਿਲਕੁਲ ਸੱਜਰ ਸੂਈਆਂ ਸਵਾਈਆਂ ਨੇ। ਤੇ ਟੋਟਲ ਛੇ ਨਗ ਹੋਣਗੇ। ਛੇਆਂ ਨਗਾਂ ਦੀ ਡਿਟੇਲ ਬਾਈ ਸਤਨਾਮ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ ਹਰ ਵਾਰ ਦੀ ਤਰ੍ਹਾਂ। ਸੋ ਵੀਡੀਓ ਮੇਰਾ ਵੀਰ ਐਂਡ ਤੱਕ ਦੇਖ ਲਿਓ ਤਾਂ ਜੋ ਕੱਲੇ ਕੱਲੇ ਨਗ ਦੀ ਆ ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਸਕੇ। ਤੇ ਕੈਰੋਂ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਗ੍ਰੈਂਡ ਕੈਰੋਂ ਪੈਲਸ ਦੇ ਬਿਲਕੁਲ ਇੱਕ ਨਾਲੋਂ ਸੜਕ ਜਿਹੜੀ ਆਉਂਦੀ ਹੈ, ਠੀਕ ਹੈ ਜੀ, ਉਹ ਸਤਨਾਮ ਸਿੰਘ ਉਹਨਾਂ ਦੀਆਂ ਬਾਈਕਾਂ ਤੇ ਆਉਂਦੀ ਹੈ ਸੜਕ। ਤੇ ਪੱਟੀ ਸ਼ਹਿਰ ਤੋਂ ਵੀ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਤੇ ਲੌਕਾ ਪਿੰਡ ਬਿਲਕੁਲ ਨਜ਼ਦੀਕ ਆ। ਅੱਜ ਤਰੀਕ ਛੱਬੀ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੋਸਤੋ ਦੁਪਹਿਰ ਦੇ ਡੇਢ ਦੋ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਵੈਸੇ ਹਰ ਇੱਕ ਤਰ੍ਹਾਂ ਦੇ ਨਗ ਜਿਹੜੇ ਤੁਹਾਨੂੰ ਅੱਜ ਦਿਖਾਈ ਦੇਣਗੇ, ਜਿਹਦੇ ਵਿੱਚੋਂ ਦੋਸਤੋ ਇੱਕ ਬੂਰੀ ਮੱਝ ਤੁਹਾਨੂੰ ਆਪਾਂ ਦਿਖਾ ਦਾਂਗੇ, ਠੀਕ ਆ, ਸੂਈ ਸਵਾਈ ਹੈ ਤਾਜੀ, ਤੇ ਇੱਕ ਇਹ ਮੱਝ ਜਿਹੜੀ ਦੋਸਤੋ ਸੈਕਿੰਡ ਨੰਬਰ ਤੇ ਵੀ ਸੂਈ ਹੈ, ਤੇ ਦੋ ਵਹਿੜਾਂ ਗੱਭਣ ਤੇ ਦੋ ਸੂਈਆਂ। ਆਓ ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਆ ਜੀ?
ਬੜੇ ਵਧੀਆ ਵੀਰ ਸਤਨਾਮ ਸਿੰਘ, ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਤੇ ਰਾਜ ਸੰਧੂ ਚੈਨਲ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਤਕੜੇ ਹੋ ਗਏ ਸ਼ੇਅਰ ਜ਼ਰੂਰ ਕਰਿਆ ਕਰੋ, ਇੰਨੀ ਕੁ ਬੇਨਤੀ ਆ।
ਆਹ ਆ ਠੀਕ ਆ ਜੀ।
ਹਾਂ।
ਸ਼ੇਅਰ ਕਿਤੇ ਮਾਰ ਮੂਰ ਤਾਂ ਨਹੀਂ ਦਿੱਤਾ ਕੋਈ ਕਰਦਾ ਤਾਂ ਹੈ ਨਹੀਂ?
ਨਹੀਂ ਨਹੀਂ ਕਰਨਗੇ, ਇੰਨੀ ਗੱਲ ਭਰਾਵਾਂ ਗਾੜੀ ਫੇਰ ਬੇਨਤੀ ਦੁਬਾਰਾ ਕਰ ਦਿੰਦੇ ਵੀ ਫੇਰ ਤਗੜੇ ਹੋ ਕੇ ਕਰਿਆ ਕਰੋ।
ਹਾਂ ਬਿਲਕੁਲ ਵੀਰੇ, ਬਿਲਕੁਲ।
ਠੀਕ ਆ ਸੰਧੂ ਸਾਹਿਬ। ਹਾਂ
ਲਓ ਵੀ ਦੋਸਤੋ, ਇਹ ਵੀ ਵੀਰਾਂ ਦਾ ਵੀ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ, ਠੀਕ ਆ ਜੀ, ਕਿਉਂਕਿ ਹਰ ਇੱਕ ਬੰਦਾ ਮਿਹਨਤ ਕਰਦਾ, ਠੀਕ ਆ ਜੀ। ਤੋਂ ਬਿਲਕੁਲ ਜਿਹੜੇ ਵੀਰ ਵੇਖਣ ਵਾਲੇ ਆ ਉਹਨਾਂ ਦਾ ਵੀ ਹੱਕ ਬਣਦਾ ਵੀ ਆਪਾਂ ਵੱਧ ਤੋਂ ਵੱਧ ਜਿਹੜੀ ਸ਼ੇਅਰ ਕਰਦਿਆ ਕਰੀਏ ਵੀਡੀਓ, ਅੱਗੇ ਨਵੇਂ ਫਾਰਮਰ ਭਰਾਵਾਂ ਤੱਕ ਜਿਹੜੀ ਇਹ ਆਪਣੀ ਕਵਰੇਜ ਉਹ ਪਹੁੰਚ ਸਕੇ। ਤੇ ਵੀਰ ਸਤਨਾਮ, ਛੇ ਨਾਗ ਆ, ਦੋ ਹੀ ਆਪਣੇ ਕੋਲ ਗੱਭਣ ਆ, ਚਾਰ ਪਸ਼ੂ ਸੋਏ ਸਵਾਏ।
ਹਾਂਜੀ ਹਾਂਜੀ, ਚਾਰ ਸੂਈ, ਦੋ ਵਹਿੜਾਂ ਸੂਈਆਂ ਤੇ ਦੋ ਮੱਝਾਂ ਸੂਈਆਂ ਜੀ।
ਠੀਕ ਹੈ ਜੀ।
ਹਾਂਜੀ
ਲੋ ਵੀ ਸ਼ੁਰੂਆਤ ਪਹਿਲਾਂ ਦੋਸਤੋ ਇੱਕ ਮੱਝਾਂ ਤੋਂ ਕਰ ਲਵਾਂਗੇ। ਆਹ ਦੇਖੋ ਜੀ, ਪਹਿਲੇ ਨੰਬਰ ਤੇ ਦੋਸਤੋ ਇਹ ਮੱਝਾਂ ਨੇ, ਠੀਕ ਹੈ ਜੀ, ਇਹਨਾਂ ਤੋਂ ਸ਼ੁਰੂਆਤ ਕਰਾਂਗੇ। ਤੇ ਇੱਕ ਬੂਰੀ ਨੀਲੀ ਦੇ ਪੱਖ ਦੇ ਵਿੱਚ ਇਹ ਮੱਝ ਜਿਹੜੀ ਖਲੋਤੀ ਤੁਹਾਨੂੰ ਨਜ਼ਰ ਆ ਰਹੀ ਹੈ, ਠੀਕ ਆ। ਤੇ ਵੀਰ ਸਤਨਾਮ, ਇਹ ਅੱਜ ਭਲਕੀ ਸੂਈ ਆ?
ਹਾਂਜੀ ਵੀਰ ਜੀ, ਆਪਣੇ ਸਵੇਰੇ ਸੂਈ ਤੜਕੇ ਦੋ ਕੁ ਵਜੇ ਜੀ।
ਠੀਕ ਆ।
ਹਾਂਜੀ, ਜੇਰ ਬਜੂਰ ਪਾਤੀ ਇਹਨੇ, ਪੰਜ ਵਜੇ ਤੋਂ ਪਹਿਲਾਂ ਪਹਿਲਾਂ ਜੇਰ ਕੰਪਲੀਟ ਕਰਤੀ ਕਰਨਾ।
ਜੇਰ ਜੁਰ ਪੈ ਗਈ ਹੋਗੀ ਸਾਫ? ਮਗਰ ਮੇਲ ਵਾਲਾ ਕੱਟਾ ਮਗਰ।
ਮਗਰ ਕੱਟਾ ਜੀ। ਹਾਂਜੀ, ਤੀਜਾ ਸੂਆ ਮੈਂ ਸੂਈ ਜੀ।
ਹਾਂ ਸੰਧੂ ਸਾਹਿਬ, ਹੁਣ ਮੈਂ ਵੀ ਤੁਰਦੀ ਵੇਖਿਆ, ਬੋਤਾ ਹੀ ਵੇਖਣਗੇ ਵੀਰ ਆ।
ਲਓ ਜੀ, ਤੀਜਾ ਸੂਆ
ਮੈਂ ਕਾਹਦੀ ਬੋਤਾ ਹੀ ਆ, ਵੇਖਿਓ ਹੁਣ ਜਦੋਂ ਮੈਂ ਨਿਕਲੀ ਬਾਹਰ।
ਊਠ ਹੀ ਹੈ ਇਹ, ਬੋਤਾ ਹੀ ਹੈ। ਲਿਆਓ ਜੀ।
ਹਾਂ
ਲਓ ਦੋਸਤੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ। ਬੂਰੀ ਦੇ ਵਿੱਚ ਆ, ਬੂਰੀ ਦੇ ਵਿੱਚ ਨੀਲੀ ਕੋਈ ਵੀਰ ਮੰਨ ਸਕਦਾ, ਅੱਖ ਉੱਖ ਬਿੱਲੀ ਮਣਕੀ ਆ, ਚਾਰੇ ਖੁਰ ਧੁੱਪੇ ਆ ਤੇ ਕੱਦ ਕਾਠ ਵਾਲੀ ਮੈਂ ਆ, ਠੀਕ ਹੈ ਜੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ।
ਇੱਕ ਵਾਰੀ ਸੂ ਸੁਬਾਹ ਦੇ ਵਿੱਚ ਆਈਏ, ਕਿਉਂਕਿ ਅੱਜ ਮਾਰਨਿੰਗ ਕੋਈ ਇੱਕ ਡੇਢ ਦੋ ਵਜੇ ਸੂਈ ਆ ਸੁਬਾਹ, ਤੇ ਹੁਣ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਤੇ ਵੀਰ ਸਤਨਾਮ, ਥੋੜੀ ਬਾਦੀ ਕੋਈ ਚਵਾਈ ਚਵਈ ਮਾਰਨਿੰਗ?
ਹਾਂਜੀ ਵੀਰ ਜੀ, ਚਾਰ ਕਿਲੋ ਬੋਲਾ ਕੱਢਿਆ ਜੀ।
ਠੀਕ ਆ ਜੀ,
ਹਾਂਜੀ, ਚੋਈ ਚੋਈ ਮੈਂ ਵੀ ਬੜੀ ਫਸਟ ਕਲਾਸ ਦੀ ਜੀ, ਬਹੁਤ ਬਹੁਤ ਲਈ ਆਪਣੇ ਪਰਿਵਾਰ ਚੋਂ ਮੈਂ ਲਈ ਆ ਜੀ, ਆਪਣੇ ਤਾਏ ਦੇ ਮੁੰਡੇ ਤੋਂ ਲਈ ਮੈਂ, ਆਪਣੇ ਪਰਿਵਾਰ ਚੋਂ ਲਈ ਹੈ।
ਵੀ ਚੰਗੀ ਨਿਕਲੀ ਆ ਬਿਲਕੁਲ ਏ ਵਨ। ਠੀਕ ਆ ਜੀ। ਪ੍ਰਤਾਪ, ਥੋੜਾ ਜਿਹਾ ਗਾਂਹ ਨੂੰ ਤੋੜ ਕੇ ਇੱਕ ਵਾਰੀ ਦਿਖਾ ਦਈਏ ਮਾੜਾ ਤਸੱਲੀ ਨਾਲ। ਆਹ ਕਰੋ ਜੀ, ਘੁਮਾ ਦੇ ਪ੍ਰਤਾਪ, ਇੱਕ ਵਾਰੀ ਹੋਰ ਗੇੜਾ ਦਵਾ ਦੇ।
ਕਿਹੜਾ ਤੇ
ਆਹ ਕਰੋ ਚੈੱਕ। ਸੋ ਬਾਕੀ ਪੂਰੇ ਜਿਵੇਂ ਪ੍ਰਤਾਪ ਕਹਿਣ ਡਿਆ ਦੋਸਤੋ।
ਲੱਦ ਕੇ ਮਾਰਦੀ ਸੰਧੂ ਸਾਹਿਬ ਮੇਰੇ ਸਿਰ ਦੇ ਉੱਤੋਂ ਦੀ ਧੌਣ।
ਐ ਬਾਹਰ ਨੂੰ ਤੋਰ, ਬਾਹਰ ਨੂੰ ਤੋਰ, ਬਾਹਰ ਨੂੰ ਤੋਰ।
ਹਾਂ ਹਾਂ, ਲਓ ਜੀ। ਸੋ ਕੱਦ ਕਾਠ ਫੁੱਲ ਬਟਾ ਫੁੱਲ ਆ, ਠੀਕ ਆ ਜੀ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਮਗਰ ਮੇਲ ਕਾਫ ਆ, ਕੱਟੇ ਨੂੰ ਜਨਮ ਦਿੱਤਾ। ਤੇ ਢਾਂਚਾ ਢੂੰਚਾ ਮੱਝ ਦਾ ਤੁਸੀਂ ਚੈੱਕ ਕਰੋ, ਫੁੱਲ ਵੱਡੇ ਹਾਈਟ ਕੱਦ ਵਿੱਚ, ਠੀਕ ਆ। ਸੋ ਜਵਾਬ ਉਸਮਾ ਵੀਰ ਦੱਸ ਰਿਹਾ ਵੀ ਚੰਗਾ ਨਿਕਲਿਆ, ਕਿਉਂਕਿ ਕੁਝ ਬੱਚੇ ਨੂੰ ਲਿਆ ਕੇ ਜਿਹੜੀ ਥੋੜੀ ਬਹੁਤੀ ਚਵਾਈ ਕੀਤੀ ਆ, ਉਸ ਬਿਹਾਫ ਤੇ ਜਿਹੜੀ ਗੱਲਬਾਤ ਹੋ ਰਹੀ ਆ, ਠੀਕ ਆ ਜੀ। ਲਿਓ ਜੀ, ਠੀਕ ਆ, ਠੀਕ। ਅੱਛਾ ਵੀਰ ਸਤਨਾਮ, ਕੀ ਡਿਮਾਂਡ ਕਰਤੀ ਫਿਰ ਇਹਦੀ?
ਮਾਨ ਵੀਰ ਜੀ, ਜਿੱਡੀ ਤੇ ਮੈਂ ਕੁਆਲਿਟੀ ਵਾਲੀ ਆਪਣੇ ਪਰਿਵਾਰ ਚੋਂ ਮੈਂ ਦੁੱਧ ਮੇਰੀ ਪੰਦਰਾਂ ਕਿਲੋ ਵੀਰ ਜੀ ਫੁੱਲ ਗਰੰਟੀ ਹੈ ਜੀ।
ਹਾਂਜੀ
ਪੰਦਰਾਂ ਕਿਲੋ ਮੈਂ ਚਲੋ ਵਜਨ ਮੈਂ ਤਾਂ ਥੋੜਾ ਜਿਹਾ ਘੱਟ, ਪਰ ਦੁੱਧ ਪੰਦਰਾਂ ਕਿਲੋ ਭਰੂਗੀ ਮੈਂ।
ਹਾਂਜੀ ਹਾਂਜੀ।
ਤੇ ਮੁੱਲ ਤੇ ਭਾਵੇਂ ਏਡੀ ਮੈਂ ਤਾਂ ਇੱਕ ਪੰਜ ਹੀ ਕਰ ਲਈਏ ਜੀ।
ਆ
ਮੁੱਲ ਵੀਰ ਜੀ ਆਪਾਂ ਲੱਖ ਰੁਪਈਆ ਕਰਦੇ, ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗਾ।
ਪਚਾਨਵੇਂ ਦੀ।
ਹਾਂਜੀ,
ਲਓ ਜੀ।
ਪਚਾਨਵੇਂ ਦੀ ਨਹੀਂ ਸੰਧੂ ਸਾਹਿਬ, ਮੁੱਲ ਕਰਾਂਗੇ ਨੱਬੇ ਤੇ ਗਾਹਕ ਆਉਣਗੇ ਭੱਜੇ।
ਆ
ਜਿੱਡੀ ਚੰਗੀ ਮੈਂ ਮਿੰਟਾਂ ਮਿੰਟ ਵੇਖੂਗੀ, ਇਹ ਉੜਦੀ ਜਾਊਗੀ।
ਆ ਆ ਠੀਕ ਆ, ਠੀਕ ਆ।
ਹੈਂ, ਠੀਕ ਹੈ ਨਾ ਸੰਧੂ ਸਾਹਿਬ? ਅਸੀਂ ਇਸੇ ਕਰਕੇ ਜ਼ਿਆਦਾ ਮੁੱਲ ਨਹੀਂ ਕਰਨਾ।
ਨੱਬੇ ਚ ਫਿਰ ਕੀ ਕਰਦੇ ਪਏ ਜੀ ਹੋਰ ਝੋਟ?
ਨਹੀਂ, ਅਸੀਂ ਇਸੇ ਕਰਕੇ ਕਿਹਾ ਮੁੱਲ ਕਰਾਂਗੇ ਨੱਬੇ, ਗਾਹਕ ਆਉਣਗੇ ਭੱਜੇ। ਇੰਨਾ ਮੈਂ ਦਾ ਮੁੱਲ ਨਹੀਂ ਕਿਸੇ ਵੀ ਕਰਨਾ। ਜਿੱਡੀ ਮੈਂ ਬੜੀ ਆ ਸੰਧੂ ਸਾਹਿਬ, ਹੁਣ ਵਾਧੇ ਦੀ ਮੈਂ ਆ ਸਿਰ ਦੇ ਉੱਤੋਂ ਨਹੀਂ ਆਉਂਦੀ ਮੇਰੇ ਤੇ ਕੁੜੀਏ, ਮੈਨੂੰ ਤੇ ਥੱਲੇ ਲੁਕਾਈ ਫਿਰਨ ਡਈ ਆ।
ਪੂਰੀ ਫੁੱਲ।
ਮੈਂ ਤਾਂ ਨਾ ਮੁੱਲ ਕਰਦੀ ਅਠਾਸੀ, ਗਾਹਕ ਆਖਣ ਫੇਰ ਹੋਏ ਕਿਤੇ, ਫਿਰ ਦੱਸੀ ਕਿਤੇ।
ਨਹੀਂ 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 ਸੰਧੂ ਸਾਹਿਬ, ਨਹੀਂ, ਹੁਣ ਨੱਬੇ ਹੀ ਕਰਨਾ ਵਾ, ਛੋੜ ਕਰ ਦਾਂਗੇ। ਇੱਕ ਗੱਲ ਹੋ ਰਿਹਾ, ਛੋੜ ਅਸੀਂ ਇਹ ਨਹੀਂ ਕਈ ਅੱਜ ਦੇ ਸਾਡੀ ਫਿਕਸ ਸਾਨੂੰ ਫੋਨ ਨਾ ਲਾਇਓ। ਆਈਆਂ ਨੇ ਫੋਨ ਲਾਉਣ ਭਰਾ ਜ਼ਰੂਰ ਲਾਉਣ, ਮਾਨਤਾਨ ਖੁੱਲਾ ਹੋਊਗਾ, ਇਹ ਨਹੀਂ ਕਰਨਾ।
ਚੱਲ ਕਰਾਂਗੇ ਮਾਨਤਾ ਮਾਨਤਾਨ ਹੋ ਜਾਊਗਾ ਦੋਸਤੋ ਨੱਬੇ ਹਜ਼ਾਰ ਦੇ ਵਿੱਚੋਂ, ਠੀਕ ਆ।
ਹਾਂਜੀ, ਚੰਗੀ ਵੀਰ ਜੀ, ਕੁਆਲਿਟੀ ਕੁਆਲਿਟੀ ਬੜੀ, ਮੈਂ ਬੂਥੀ ਬਾਥੀ ਬਹੁਤ ਲੰਮੀ ਹੈ ਜੀ।
ਤੇ ਚੰਗੀ ਆ, ਚੰਗੀ ਆ। ਲਓ ਵੀ ਆ ਮਗਰ ਕੱਟਾ ਬਿਲਕੁਲ ਗਿੱਲੇ ਨਾੜੂ ਦੇ।
ਹਾਂ, ਫਿਰ ਜਵਾਬ ਸਮਾਂ ਮੈਂ ਇਹਨੂੰ ਪਰੇ ਖੇਡਣ ਲੱਗਾ, ਪੋਲੀ ਭਾਵੇਂ ਛੋਟੇ ਬੱਚੇ ਥੱਲੇ ਪਾ ਦੋ ਜੀ।
ਆਰੇ ਸੰਧੂ ਸਾਹਿਬ ਕਿੰਨਾ ਨਾੜੂ ਹੈ
ਠੀਕ ਹੈ ਜੀ।
ਹਾਂਜੀ,
ਲਓ ਜੀ, ਮਗਰ ਕੱਟਾ, ਠੀਕ ਆ, ਮੇਲ ਕਾਫ ਆ।
ਖਾਣਾ ਸੁਣਾ ਬਹੁਤ ਸਾਫ ਹੈ।
ਲਓ ਜੀ, ਚੰਗੇ ਸੋਹਣੇ ਢਾਂਚੇ ਦੇ ਵਿੱਚ ਆ। ਅੱਗੇ ਵੀਰ ਸਤਨਾਮ, ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ ਖੜੀ ਹੈ।
ਇਹ ਵੀ ਜੀ ਦੂਜਾ ਸੂਆ ਝੋਟੀ ਸੂਈ ਨੂੰ ਅੱਠ ਕੁ ਦਿਨ ਹੋ ਗਏ ਆ ਤੇ ਮਤਲਬ ਕੱਟੀ ਇਹਦੇ ਮਗਰ ਜੀ। ਦੁੱਧ ਇਹਦੇ ਕੋਲ ਗਿਆਰਾਂ ਕਿਲੋ ਤਿਆਰ ਜੀ, ਅੱਠ ਦਿਨ ਹੋ ਗਏ।
ਠੀਕ ਆ ਜੀ। ਅੱਛਾ, ਇਹ ਅੱਜ ਦਿਨ ਕਿੰਨੇ, ਅੱਠ ਕੁ ਹੋਏ ਆ?
ਹਾਂਜੀ, ਮਗਰ ਕੱਟੀ ਆ ਜੀ।
ਠੀਕ ਆ, ਮਗਰ ਕੱਟੀ ਆ ਗਈ ਆ। ਇਹ ਦੁੱਧ ਕਿੰਨੇ ਕੁ ਤੇ ਚੱਲਣ ਡਈ ਹੁਣ?
ਗਿਆਰਾਂ ਕਿਲੋ ਵੀਰ ਜੀ ਮੌਕੇ ਦਾ ਦੁੱਧ ਤਿਆਰ ਆ। ਝੋਟੀ ਥੋੜੀ ਨਾ ਅੱਜ ਲੇਟ ਆਈ, ਦਸ ਵਜੇ ਚੋਈ ਘਰੇ ਲਿਆ ਕੇ, ਬਣਦੀ ਬੁਣਦੀ ਕਰਮਾਂ ਵਾਲੀ ਕਿਤੇ ਗੱਲਾਂ ਹੀ ਛੱਡ ਦੋ।
ਓਕੇ, ਠੀਕ ਹੈ ਜੀ,
ਗਿਆਰਾਂ ਕਿਲੋ ਐ ਕੰਡੇ ਵਾਲਾ ਗਿਆਰਾਂ ਕਿਲੋ ਦੁੱਧ, ਇਹ ਨਹੀਂ ਮਤਲਬ ਵੀ ਗਿਆਰਾਂ ਆਤਾ ਤੇ ਉਹ ਵੀ ਛੇ ਸੱਤ ਹੱਦੋਂ ਜ਼ਿਆਦਾ ਝੋਟੀ ਬਣਦੀ ਹੈ।
ਠੀਕ ਹੈ ਜੀ,
ਚਲੋ ਹੁਣ ਥੋੜੀ ਲੇਟ ਸਹੀ ਕਰਕੇ।
ਠੀਕ ਹੈ।
ਤਾਂ ਦੋਸਤੋ ਗਿਆਰਾਂ ਕਿਲੋ ਦੁੱਧ ਆ ਇਸ ਝੋਟੀ ਦੇ ਥੱਲੇ, ਠੀਕ ਆ ਜੀ। ਦੂਜਾ ਸੂਆ ਸਤਨਾਮ ਦੱਸ ਰਿਹਾ ਵੀ ਦੂਜਾ ਸੂਆ ਸੂਈ ਆ ਤੇ ਅੱਠਾਂ ਸੱਤਾਂ ਅੱਠਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਤੇ ਮਗਰ ਇਹਦੇ ਕੱਟੀ ਆ ਫੀਮੇਲ ਕਾਫ, ਠੀਕ ਆ।
ਤੇ ਜਵਾਬ ਸਮਾਂ ਵੀ ਜੀ ਇਹਦਾ ਵੀ ਪਰੇ ਖੇਡਾ ਪੋਲੀ।
ਸੋ ਚਵਾ ਪਸਮਾ ਦੇ ਚੰਗੇ ਆ ਪਸ਼ੂ, ਕਿਉਂਕਿ ਆਪਣੀ ਤਸੱਲੀ ਦੋਸਤੋ ਬੇਸ਼ੱਕ ਇੱਕ ਦੋ ਟਾਈਮ ਕਰਕੇ ਲੈਂਦੇ ਆ, ਠੀਕ ਆ।
ਹਾਂਜੀ,
ਅੱਗੋਂ ਹਮੇਸ਼ਾ ਆਪਣੀ ਇੱਕੋ ਇੱਕ ਅਪੀਲ ਰਿਕੁਐਸਟ ਹੁੰਦੀ ਸਾਰੇ ਫਾਰਮਰ ਵੀਰਾਂ ਨੂੰ ਵੀ ਆਪਣੀ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ। ਤੇ ਮਗਰ ਇਹਦੇ ਕੱਟੀ ਆ ਬੱਚਾ ਜੇ, ਠੀਕ ਆ। ਸੁਬਾਹ ਥੋੜੀ ਲੇਟ ਲੂਟ ਚੋਈ ਫਿਰ ਹੈ।
ਸਵੇਰੇ ਅੱਜ ਵੀ ਜੀ ਰਾਤੀ ਤੋਂ ਆਇਆ ਤੇ ਸਵੇਰੇ ਫਿਰ ਮੈਨੂੰ ਥੋੜੀ ਗੱਡੀ ਲੇਟ ਗਈ, ਫਿਰ ਡਗਾਈ ਮੈਂ ਫਿਰ ਘਰੇ ਲਿਆਈ ਜੀ ਦਸ ਵਜੇ ਅੱਜ ਹੀ ਆਈ।
ਆਹ ਠੀਕ ਆ ਜੀ।
ਹਾਂਜੀ, ਆਪਣੇ
ਅੱਛਾ ਵੀਰ ਸਤਨਾਮ, ਇਹ ਕਿੰਨੇ ਦੀ ਦੇ ਦਈਏ ਫਿਰ?
ਮੁੱਲ ਵੀ ਜੀ ਪਚਾਸੀ ਕਰਦੇ, ਬਿਆਸੀ ਹਜ਼ਾਰ ਦੀ ਮੈਂ ਦੇ ਦਾਂ, ਹੋਰ ਦੋ ਛੱਡ ਦਾਂਗੇ, ਅੱਸੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ, ਅੱਸੀ ਦੀ।
ਹਾਂਜੀ,
ਪ੍ਰਤਾਪ ਸਿੰਘ ਕਸਰਾ ਕੁਸਰਾ ਕੱਢ ਕੇ ਗੱਲ ਕਰ ਲਈਏ।
ਪਝੱਤਰ ਹਜ਼ਾਰ ਦੀ ਮੈਂ ਦੇ ਦਾਂਗੇ ਸੰਧੂ ਸਾਹਿਬ, ਬਿਲਕੁਲ ਜਾਇਜ਼ ਮੁੱਲ ਆ।
ਪਝੱਤਰ ਦੀ,
ਵੇਖਣਾ ਹੁਣ ਪੁੱਠਾ ਜਿਹਾ ਦੇਤੀ ਹੁਣ ਮੈਂ ਪਝੱਤਰ ਹਜ਼ਾਰ। ਠੀਕ ਆ ਸੰਧੂ ਸਾਹਿਬ, ਜਦੋਂ ਨਹੀਂ ਹੁਣ ਘਾਟਾ ਵਾਧਾ ਕਰਨਾ।
ਪਝੱਤਰ ਦੀ ਗਈ ਆਹੋ ਆਹ ਆ। ਲਓ ਜੀ, ਸਾਨੂੰ ਟੇਢੀ ਟੇਢੀ ਤੱਕਦੀ ਆ ਤੂੰ, ਉਹ ਗੱਲਬਾਤ ਆ ਸਤਨਾਮ ਦੀ ਵੀ ਟੇਢੀ ਟੇਢੀ
ਆ ਲੋ ਗਾਂ ਟੇਢੀ
ਟੇਢੀ ਟੇਢੀ ਆ।
ਤੱਕਦੀ
ਟੇਢੀ ਤੱਕੀ ਜਾਂਦੇ, ਮੈਂ ਕਰਤੀ ਚੋੜ ਖੁੱਲੀ ਜਾਣਦੇ।
ਉਹ ਮੈਨੂੰ ਸਾਰੇ ਭੈਣ ਭਰਾ ਦੇ ਤੂੰ ਮੁੱਲ ਜ਼ਿਆਦਾ ਕਰਦਾ, ਇਹ ਮੁੱਲ ਘੱਟ ਕਰੀ ਜਾਂਦਾ, ਮੈਨੂੰ ਜ਼ਿਆਦਾ ਇਹਨੂੰ ਮੁੱਲ ਕਰਾਇਆ ਕਰਨਾ ਵਾ।
ਆ। ਚਲੋ ਕੋਈ ਨਹੀਂ, ਹਾਂ ਹਾਂ ਬਿਲਕੁਲ
ਨਹੀਂ, ਮੈਂ ਕੀ ਕਰਨਾ ਵਾ, ਨਾਮ ਤੇ ਮੁੱਲ ਜਾਇਜ਼ ਹੀ ਕੰਮ ਚੱਲਣਾ ਵਾ। ਕਿਉਂ ਭਾਜੀ, ਗੱਲ ਤੇ ਇਹ ਭਰਾਵਾਂ ਦੇ ਸਾਹਮਣੇ ਮੁੱਲ ਜਾਇਜ਼ ਕਰਾਂਗੇ ਤੇ ਫੇਰ ਆ।
ਹਾਂ
ਉਹਦੇ ਵੀਰ ਹੋਣੀ ਆਏ ਆ ਤੇ ਉਹ ਕਿੱਥੇ ਪ੍ਰਤਾਪ ਸਿੰਘ ਕਿੱਥੇ ਮੁੱਲ ਤੇ ਉਹਨੇ
ਬਿਲਕੁਲ ਬਿਲਕੁਲ ਬਿਲਕੁਲ,
ਠੀਕ ਆ ਭਰਾ, ਮਿਹਰਬਾਨੀ।
ਕੋਈ ਗੱਲ ਨਹੀਂ, ਕੋਈ ਕਸਰ ਕੁਸਰ ਕੱਢ ਦੂੰਗਾ।
ਨਹੀਂ ਕੋਈ ਗੱਲ ਹਾਂ ਕਰ
ਪਝੱਤਰ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲੂਗੀ, ਠੀਕ ਆ ਜੀ।
ਇਹ ਵੀ
ਲੈ ਤੇ ਪਝੱਤਰ
ਕੱਟੀ
ਚੰਗੀ ਝੋਟੀ ਹੈ,
ਹਜ਼ਾਰ
ਬੜੀ ਚੰਗੀ ਸੰਧੂ ਸਾਹਿਬ, ਆਵੇਂ ਇੱਕ ਲੱਖ ਕਰ
ਝੋਟੀ ਬਹੁਤ ਜ਼ਿਆਦਾ ਸਾਫ ਹੈ, ਚਵਾਪ ਸਮਾਲ ਬੜਾ ਕਾਲੀ ਸ਼ਾਹ ਕੁੜੀ।
ਆ ਲਓ, ਠੀਕ ਆ। ਸੋ ਮਗਰ ਕੱਟੀ ਆ, ਪਝੱਤਰ ਹਜ਼ਾਰ ਦੀ ਮਿਲ ਜੂਗੀ, ਗਿਆਰਾਂ ਕਿਲੋ ਦੁੱਧ ਹਾਜ਼ਰ ਆ।
ਵਜਨ ਵੇਖੋ ਕਿੰਨਾ, ਮੈਂ ਵੀ ਜੀ ਅੱਸੀ ਦੇ ਮਾਰੀ ਮੋਹਰਾ ਇਹ।
ਤੇ ਬਾਕੀ ਵਜਨ ਲੋਡ ਆ, ਪਲੀ ਸੰਭੀ ਚੰਗੀ ਆ, ਜਿੰਨੀ ਵੀ ਆ ਪੂਰੀ ਗੋਲ, ਠੀਕ ਆ।
ਹਾਂਜੀ, ਵਜਨ ਬਹੁਤ, ਚਵਾਪ ਸਮਾ ਬੜਾ ਲੱਗਾ ਜੀ।
ਇੱਧਰ ਸਤਨਾਮ ਆ ਜਾਈਏ ਤੇ ਬੈੜ ਗੱਭਣ ਆ ਗਈ ਆਪਣੇ ਕੋਲ।
ਹਾਂਜੀ ਵੀਰ ਜੀ, ਇਹ ਮਤਲਬ ਸ਼ਾਹੀ ਵਾਲ ਵੱਛੀ ਕਿਲੋ ਤੇ ਤੀਜੇ ਸੂਏ ਨੇ ਸੂਣਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਐ ਜੀ
ਲਓ ਜੀ, ਸਾਹੀਵਾਲ ਅੰਗ ਦੇ ਵਿੱਚ ਤੇ ਹਾਈਟ ਮੀਡੀਅਮ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਬਾਕੀ ਗੁੱਲ ਗੱਲ ਬਹੁਤ ਕਾਇਮ ਆ, ਠੀਕ ਆ।
ਮੀਡੀਅਮ ਤੋਂ ਚਲੋ ਪਲੱਸ ਆ, ਮੀਡੀਅਮ ਤੋਂ ਥੋੜੀ ਪਲੱਸ ਹੀ ਵੀਰ ਜੀ ਆ ਜਾਂਦੀ, ਪਰ ਲੇਵਾ ਲੂਆ ਬਹੁਤ ਜ਼ਿਆਦਾ ਜੀ।
ਆਹ ਦੇਖੋ, ਦਿਨ ਲੈਂਦੀ ਅਜੇ ਹਨਾ।
ਨਹੀਂ ਨੇ ਪੰਜ ਹਜ਼ਾਰ ਕੱਢ ਜਾਣੇ ਆ ਜੀ।
ਲਓ ਜੀ, ਪੰਜ ਚਾਰ ਕੁ ਦਿਨ ਦਾ ਦੋਸਤੋ ਸਮਾਂ ਹਜੇ ਬਾਕੀ ਆ ਤੇ ਸੂਆ ਕੋਈ ਵੀਰ ਦੂਜਾ ਮੰਨ ਕੇ ਸੌਦਾ ਕਰ ਲੇ, ਠੀਕ ਆ ਜੀ। ਬਾਕੀ ਥਣ ਲੇਵਾ ਤੁਸੀਂ ਵੇਖੋ, ਜਿਵੇਂ ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਵੀ ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਆ, ਠੀਕ ਆ ਜੀ।
ਹਾਂਜੀ, ਰਿਕਾਰਡ ਵੀ ਵੀਰ ਜੀ ਚੰਗਾ ਦੱਸਿਆ।
ਮੋਟਾ ਗੋਲ ਥਣ ਤੇ ਸਪੇਸ ਵੱਡ ਚੰਗੀ ਆ।
ਚਲੋ ਆਪਾਂ ਗੱਭਣ ਤੇ ਆਪਾਂ ਕੋਈ ਗਰੰਟੀ ਨਹੀਂ ਦਿੰਦੇ, ਮਗਰਲੇ ਘਰ ਦੀ ਬਹੁਤ ਗਰੰਟੀ ਆ ਜੀ।
ਅੱਛਾ ਜੀ, ਕਿ ਕਿੰਨੇ ਕ ਬਾਈ ਤੇਈ ਕਿਲੋ ਪਿਛਲੇ ਸੂਬੇ ਚ,
ਬਾਈ ਤੇਈ ਕਿਲੋ ਦਾ ਰਿਕਾਰਡ ਰਿਹਾ ਦੂਸਰੇ ਸੂਏ। ਹਾਂਜੀ, ਹੈਗੀ ਦੀ ਵੀਰ ਜੀ ਇੰਨੇ ਵਾਲੀ, ਚਲੋ ਆਪਾਂ ਗੱਭਣ ਦੀ ਕੋਈ ਗਰੰਟੀ ਨਹੀਂ ਦਿੰਦੇ, ਆਪਾਂ ਸੋਇਆ ਸੋਇਆ ਚਲ ਭੈਣ ਭਰਾ ਨੂੰ ਚਵਾ ਦੇ,
ਠੀਕ ਹੈ ਜੀ। ਬਾਕੀ ਸਤਨਾਮ ਭਾਈ ਤਿੱਪਣ ਤੁੱਪਣ ਆਪਣੀ ਪੂਰੀ ਉਹ ਤਸੱਲੀ ਹੈ, ਠੀਕ ਹੈ ਜੀ।
ਉਹ ਬਿਲਕੁਲ ਓਕੇ ਫਸਟ ਕਲਾਸ ਹੋਊਗੀ, ਉਹ ਕੋਈ ਚੱਕਰ ਨਹੀਂ।
ਲਓ ਜੀ, ਤਿੱਪਣ ਦੀ ਦੋਸਤੋ ਤਸੱਲੀ ਆ। ਬਾਕੀ ਅੱਗੇ ਮੇਰੇ ਵੀਰੋ ਜਿਹੜੇ ਵੀਰਾਂ ਨੇ ਜਿਹੜੀ ਚੀਜ਼ ਆਪਾਂ ਫਾਰਮੈਲਿਟੀ ਜਾਂ ਜਿਹੜਾ ਕ੍ਰਾਈਟੇਰੀਆ ਪੂਰਾ ਹੀ ਕਰ ਲੈਣਾ, ਠੀਕ ਹੈ ਜੀ, ਇਹਨਾਂ ਦੀ ਤਸੱਲੀ। ਅੱਗੋਂ ਮੇਰਾ ਵੀਰ ਕੋਈ ਵੀ ਆਪਣਾ ਸਾਈ ਬਿਆਨਾ ਕਰਕੇ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਹੈ।
ਕੋਈ ਨਹੀਂ, ਹਾਂਜੀ ਤਸੱਲੀ ਕਰਾ ਦਾਂਗੇ।
ਤੇ ਥਾਣ ਥੂਣ ਤੁਸੀਂ ਵੇਖੋ,
ਬਹੁਤ ਚੰਗੀ ਠੰਡੀ, ਨਹਾਉਣ ਧੋਣ 'ਚ ਵੀ ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ, ਬਹੁਤ ਜ਼ਿਆਦਾ ਸੀਲ ਆ ਜੀ।
ਆਹ ਕਰੋ ਚੈੱਕ, ਠੀਕ ਹੈ ਜੀ। ਸੋ ਰੰਗ ਬਿਲਕੁਲ ਲਾਲ ਬਦਾਮੀ, ਜਿਵੇਂ ਆਪਾਂ ਬਦਾਮੀ ਕਲਰ ਕਹਿ ਦਿੰਦੇ ਹਾਂ, ਠੀਕ ਹੈ ਜੀ, ਬਰਾਊਨ ਕਲਰ ਆ।
ਹਾਂਜੀ,
ਬਹੁਤ ਸੋਹਣੀ ਠੰਡੀ ਧੀਰੀ ਸੀਲ ਸਾਊ।
ਅੱਛਾ ਵੀਰ ਸਤਨਾਮ, ਮੁੱਲ ਇਹਦਾ ਕੀ ਰਹੂਗਾ ਫਿਰ?
ਮੁੱਲ ਵੀਰ ਜੀ ਇਹਦਾ ਵੱਛੀ ਦੇ ਹੱਕ ਰੱਖਦੀ ਜੇ ਸੱਤਰ ਹਜ਼ਾਰ ਦਾ ਵੇਖਣ ਦਾ, ਪਰ ਇਹਨੇ ਨਹੀਂ ਉਸ ਗੱਲ ਤੇ ਆਉਣਾ, ਮੁੱਲ ਬਹੱਤਰ ਕਰਦੇ ਆ, ਸੱਤਰ ਹਜ਼ਾਰ ਦੇ ਛੱਡਦਾ
ਹਾਂਜੀ, ਹਾਂ,
ਨਾ
ਸੱਤਰ ਚੋਂ ਦੋ ਹਜ਼ਾਰ, ਅਠਾਹਠ ਦੀ,
ਛੱਡਦਾ ਦੋ ਹਜ਼ਾਰ।
ਪੈਂਹਠ ਹਜ਼ਾਰ ਦੀ ਦਵਾਂਗੇ ਸੰਧੂ ਸਾਹਿਬ ਤੇ ਪੰਜ ਸੌ ਰੁਪਇਆ ਛੋੜ ਇਹਦੇ ਵਿੱਚੋਂ।
ਸਾਢੇ ਚੌਂਹਠ ਦੀ। ਲਓ
ਹਾਂ, ਤੇ ਇਹੋ ਜਿਹੀ ਬੱਚੀ ਮਿਲਣੀ ਨਹੀਂ ਪੈਂਹਠ ਦੀ। ਇਹ ਨਹੀਂ ਵੀ ਮੈਂ ਮੂੰਹ ਨਾਲ ਗੱਲਾਂ ਆਖੀ ਜਾਣਾ।
ਆਹ
ਹਾਂ, ਕਿੰਨਾ ਵੇਖੋ ਇਹਦਾ ਬੱਚੀ ਦਾ, ਬਹੁਤ ਖਰੀ ਬੱਚੀ ਏ।
ਹਾਂ, ਲਓ ਜੀ, ਸਾਢੇ ਚੌਂਹਠ ਹਜ਼ਾਰ ਦੀ ਮਿਲ ਜੂਗੀ।
ਬਾਈ ਤੇਈ ਕਿਲੋ ਵਾਲੀ ਹਲੇ ਦਿਨ ਦੋ ਚਾਰ ਕਰਨਾ ਕੱਢ।
ਲਓ ਵੀ ਠੀਕ ਆ।
ਹਾਂਜੀ, ਸਾਢੇ ਚੌਂ
ਸੋ ਕਸਰਾ ਕੁਸਰਾ ਕੱਢਤੀਆਂ ਪ੍ਰਤਾਪ ਨੇ, ਠੀਕ ਆ ਜੀ। ਹੁਣ ਭਾਵੇਂ ਢੁੱਡਾਂ ਹੀ ਮਾਰਦੀ ਪਈ ਇਹਨੂੰ।
ਨਹੀਂ ਡਰਦੀ ਆ ਕਰ ਰਹੇ ਸੰਧੂ ਸਾਹਿਬ, ਲੈ ਇਹ ਨਾ ਝੂਠਾ ਨਾ ਮਾਰੂਗੀ ਲੈ
ਵਾਹ ਵਾਹ, ਨਾਰਾਜ਼ ਹੋ ਗਈ ਆ। ਉਹ ਨਹੀਂ ਮੁੱਲ ਘੱਟ ਪਾ ਕੇ ਦਿਆ
ਅਰੇ ਵੈਸੇ ਪਿਆਰ ਮੁਹੱਬਤ, ਪਿਆਰ ਮੁਹੱਬਤ ਵਾਲੀਆਂ ਢੁੱਡਾਂਗੇ।
ਕੀ ਝੂਠਾ ਲੈ
ਬੱਚੀ,
ਕਦੇ ਉਹਦੀ ਅੰਕਲ ਜੱਤੀ ਸਾਹਿਬ ਮਿਲਣਾ
ਆਹ ਆਹ
ਉਹ ਨਹੀਂ ਮੁੱਲ ਘੱਟ ਪਾਦਾ
ਹਰ ਵੇਲਾ ਵੇਰ
ਆਹ ਠੀਕ ਆ, ਠੀਕ ਆ।
ਬੱਚੀ ਉਹਦੀ ਮੈਂ ਜ਼ਿਆਦੀ ਆ, ਮੁੱਲ ਘੱਟ ਕਰਦਾ।
ਹਾਂ,
ਚਲੋ
ਲਓ ਵੀ ਦੋਸਤੋ, ਚੰਗੀ ਆ, ਸਾਢੇ ਚੌਂਹਠ ਹਜ਼ਾਰ ਦੀ ਮਿਲ ਜੂਗੀ। ਬਾਕੀ ਕਸਰਾ ਕੁਸਰਾ ਕੱਢ ਕੇ ਮੇਰਾ ਵੀਰੋ ਅੱਗੋਂ ਕੋਈ ਚੰਗੀ ਸੇਵਾ ਵਾਲਾ ਵੀਰ ਟੱਕਰ ਗਿਆ, ਦੁੱਧ ਚੰਗਾ ਚਵਾਜੂ। ਬਾਕੀ ਆਰਡਰ ਉਡਰ ਦੀ ਸੋਹਣੀ ਕੁਆਲਿਟੀ ਆ, ਬਿਲਕੁਲ ਰੋਕ ਰੋਕ ਦਾ ਥਾਣਾ ਵੇਖੋ।
ਮਾਲ ਵੀ ਸੀ ਕੱਲ ਬੜਾ ਕੁਆਲਿਟੀ ਦਾ ਮਾਲ ਹੀ ਹੱਦੋਂ ਯਾਰ। ਕੱਲ ਤੁਹਾਨੂੰ ਅਸੀਂ ਡੀਕ ਡੀਕ ਕੇ ਅੰਬ ਗਏ, ਫਿਰ ਹਾਰ ਕੇ ਚਾਰ ਵਜੇ ਫਿਰ ਨਹੀਂ ਸਾਡੀ ਜਾਨ, ਅਸੀਂ ਨਹੀਂ ਵੇਚਿਆ, ਸਵੇਰ ਤੋਂ ਮਾਲ ਟੱਕ ਛੱਡਿਆ।
ਆਹ ਆਹ ਉਹਨੇ ਡੱਕ ਛੱਡੀ
ਕੋਈ ਗੱਲ ਨਹੀਂ,
ਪਰ ਚਾਰ ਵਜੇ ਮੁੜ ਕੇ
ਰਹਿ ਕੇ।
ਇਸ ਤਰ੍ਹਾਂ ਹੀ ਆ ਫਿਰ ਭਾਜੀ ਸੰਧੂ
ਹਾਂ ਹਾਂ
ਐਰ ਸ਼ਹਿਰ ਦੀ ਵੱਛੀ ਬੜੀ ਟੌਪ ਦੀ ਪੰਜੀ ਛੱਬੀ
ਟਾਈਮ ਦਿੱਤੇ ਰਹਿਣੇ।
ਹਾਂ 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 ਹਾਂ,
ਲਾਗੇ ਵੀਰ ਲੈ ਗਏ ਆਪਣੇ ਤੋਂ, ਬੜੀ ਕੁਆਲਿਟੀ ਦੋ ਮਹੀਆਂ ਆਈਆਂ ਉਸ ਆਪਣੇ ਸੁਭਾਅ ਦੇ ਵੀਰ ਲੈ ਗਏ, ਹੱਦੋਂ ਜ਼ਿਆਦਾ ਚੰਗਾ ਮਾਲ ਹੈ ਕੱਲ ਨਾ।
ਠੀਕ ਆ, ਠੀਕ ਆ। ਵੀ ਮਾਲ ਹੁਣ ਫਿਰ ਗੱਲ ਸਤਨਾਮ ਵੀਰ ਰੋਜ਼ ਦਾ ਇਤਨੇ ਪੰਜ ਸੱਤ ਨਗ ਤੁਰੇ ਆਉਂਦੇ ਆ, ਤੁਰੇ ਜਾਂਦੇ ਆ।
ਪਰ ਤੁਸੀਂ ਥੋੜਾ ਹਾਂਜੀ ਹਾਂਜੀ ਇਹ ਤਾਂ ਮੁੜ ਕੇ ਫਿਰ ਬਾਬੇ ਦੀ ਕਿਰਪਾ ਨਾਲ ਰਾਤ ਲੈ ਤਿੰਨ ਕੁ ਡੰਗਰ ਕੋਲ ਤਿੰਨ ਕੱਲ੍ਹ ਵਾਲੇ ਹੈਗੇ।
ਠੀਕ ਆ ਜੀ, ਠੀਕ ਆ। ਲਓ ਵੀ ਭਰਾਵੋ, ਇਹਦਾ ਮੁੱਲ ਹੋ ਗਿਆ, ਠੀਕ ਆ ਜੀ। ਤੇ ਵੈੜ ਚੰਗੀ ਆ, ਬਾਕੀ ਜਿਹੜੇ ਵੀਰ ਨੂੰ ਜਚੂਗੀ, ਪਸੰਦ ਆਊਗੀ, ਸੌਦਾ ਤੁਸੀਂ ਕਰ ਲਿਓ। ਅੱਛਾ ਵੀਰ ਸਤਨਾਮ, ਅੱਗੇ ਆਪਣੇ ਕੋਲ ਜਿਹੜੀ ਇਹ ਹੈਗੀ ਆ ਡੱਬੀ,
ਇਹਨੇ ਵੀਰ ਜੀ ਦੂਜੇ ਸੂਏ ਸੁਣਿਆ ਜੀ, ਇਹ ਵੱਛੀ ਮਤਲਬ ਕ੍ਰਾਸ ਹੀ ਆ।
ਦੂਜਾ ਸੂਆ।
ਹਾਂਜੀ, ਠੰਡੀ ਠੰਡੀ ਬਹੁਤ ਆ ਜੀ।
ਲਓ ਜੀ, ਕ੍ਰੋਸ ਅੰਗ ਦੇ ਵਿੱਚ ਆ ਤੇ ਦੂਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ ਜੀ।
ਦੇਖੋ ਬਰੀਕੀ ਬਰੂਕੀ ਆ ਚੰਗੀ ਹੋਣਾ ਜੀ।
ਤੇ ਦਿਨ ਇਹ ਵੀ ਲੈਂਦੀ ਹੈ ਜੀ ਹਫਤਾ ਖੰਡ।
ਚਲੋ ਜਿਹੜਾ ਭੈਣ ਭਰਾ ਸਾਂਭ ਲੂਗਾ, ਵੱਛੀ ਬੜੀ ਕੁਆਲਿਟੀ ਵਾਲੀ ਆ, ਪਚਵੰਜਾ ਛਪੰਜਾ ਹਜ਼ਾਰ ਦਾ ਮਾਲ ਆ, ਆਪਾਂ ਰੋਕਣਾ ਵੱਛੀ ਦੇ ਦੇਣੀ।
ਲਓ ਜੀ, ਠੀਕ ਆ। ਸੋ ਪੇਟ ਪੂੜ ਵਾਲੇ ਪਾਸਿਓਂ ਜਿਹੜੀ ਪੂਰੀ ਭਾਰੀ ਹੈ, ਠੀਕ ਆ ਜੀ, ਵਜਨ ਲੋਡ ਦੇ ਵਿੱਚ ਆ ਪੂਰੀ, ਠੀਕ ਆ।
ਠੰਡੀ ਬੜੀ ਸੰਧੂ ਸਾਹਿਬ ਵੇਖੋ ਨਹੀਂ
ਹਾਈਟ ਮੀਡੀਅਮ ਆ, ਮੀਡੀਅਮ ਤੋਂ ਥੋੜੀ ਜਿਹੀ ਕੋਈ ਪਲੱਸ ਮੰਨ ਲਈ, ਅਦਰਵਾਈਜ਼ ਮੀਡੀਅਮ ਹਾਈਟ ਆ।
ਇਹ ਗੱਭਣ ਆ ਸੂਣ ਵਾਲੀ।
ਤੇ ਥਣ ਪੂਰਾ ਹੱਥੀ ਚਬਾਈ ਵਾਲਾ ਮੁੱਠੀ ਥਣ ਆ, ਠੀਕ ਆ। ਤੇ ਦਿਨ ਹਜੇ ਲੈਂਦੀ ਆ ਹਫਤਾ ਅੱਠ ਦਿਨ ਹਜੇ ਮੰਨ ਕੇ ਕੋਈ ਵੀ ਵੀਰ ਸੌਦਾ ਕਰ ਲਿਓ, ਠੀਕ ਆ ਜੀ। ਹਫਤਾ ਅੱਠ ਕੁ ਦਿਨ ਹਜੇ ਸਮਾਂ ਲੈਂਦੀ ਹੈ। ਇੱਕ ਮਗਰਲੇ ਸੰਦ ਨਾਲ ਮਾੜੀ ਜਿਹੜੀ ਬੱਚੀ ਜੀ ਲੱਗੀ ਦੋਸਤੋ, ਮਾਸ ਜਿਹਾ ਵਧਿਆ ਕਈ ਪਸ਼ੂਆਂ ਦੇ ਨਾਰਮਲੀ ਆਪਾਂ ਦੇਖਦੇ ਹਾਂ, ਠੀਕ ਆ ਜੀ। ਕੋਈ ਫੋਟ ਫਾਟ ਕੋਈ ਬੱਚੇ ਜੇ ਲੱਗੇ ਹੁੰਦੇ ਆ ਥਣਾਂ ਦੇ ਨਾਲ, ਉਹ ਬਿਲਕੁਲ ਮਗਰਲੇ ਥਣ ਦੇ ਨਾਲ ਮਾੜਾ ਜਿਹਾ ਬੱਚਾ ਜਿਹਾ ਤੁਹਾਨੂੰ ਦਿਖਾਈ ਦਊਗਾ।
ਸਾਈਡਾਂ ਦੇ ਮਾੜੇ ਮਾੜੇ ਲੱਗੇ, ਉਹ ਮਤਲਬ ਹੈ ਛੋਟੇ, ਕੋਈ ਚੱਕਰ ਨਹੀਂ ਆ।
ਹਾਂ,
ਬਾਕੀ ਥਣ ਚਾਰ ਹੀ ਚੱਲਦੀ ਜੀ।
ਲਓ ਜੀ,
ਸਾਈਡਾਂ ਤੋਂ ਛੋਟੇ ਛੋਟੇ ਲੱਗੇ ਆ।
ਦੋ ਸਾਈਡਾਂ ਤੇ ਵੀਰ, ਠੀਕ ਹੈ, ਬੱਚੀਆਂ ਜੀਆਂ।
ਹਾਂਜੀ, ਦੋ ਸਾਈਡਾਂ ਦੇ ਜੀ। ਹਾਂਜੀ ਹਾਂਜੀ ਉਹ ਤਾਂ ਛੋਟੇ, ਉਹ ਕਿੱਥੋਂ ਵਗਰਾ ਦੀ ਗੱਲ ਨਹੀਂ ਹੈਗੀ।
ਲੈ ਵੀ। ਅੱਛਾ ਵੀਰ ਸਤਨਾਮ, ਇਹ ਕਿੰਨਾ ਮੁੱਲ ਕੀ ਲੈਣੇ ਦੇਣੇ ਰਹਿਣਗੇ ਇਹਦੇ?
ਮੁੱਲ ਵੀ ਦੀ ਵੱਛੀ ਤੇ ਪਚਵੰਜਾ ਛਪੰਜਾ ਹਜ਼ਾਰ ਦੀ ਹੈ।
ਆ
ਇਹ ਉਹ ਵੀ ਚਲੋ ਦੋ ਚਾਰ ਦਿਨ ਕੋਈ ਭੈਣ ਭਰਾ ਪੱਠੇ ਪਾ ਲੂਗਾ, ਆਪਾਂ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੰਜਾਹ ਹਜ਼ਾਰ ਤੇ।
ਹਾਂਜੀ
ਯਾਦ ਹੀ ਨਹੀਂ ਹੈ, ਕੱਲ ਲਿਆਂਦੀ ਤੂੰ ਮਸਰ ਪਾਏ ਇਹਨੂੰ, ਇੰਨਾ ਮੁੱਲ ਨਹੀਂ ਕਰਨਾ। ਇਹਦੇ ਵਿੱਚੋਂ ਚਾਰ ਹਜ਼ਾਰ ਰੁਪਏ ਸੰਧੂ ਸਾਹਿਬ ਛੱਡਾਂਗੇ ਬੱਚੀ ਦੇ ਵਿੱਚੋਂ ਚਾਰ ਹਜ਼ਾਰ ਰੁਪਏ ਛੱਡਾਂਗੇ।
ਚਾਰ ਹਜ਼ਾਰ
ਇਹਨੇ ਮਸਰ ਪਾਏ, ਐਵੇਂ ਮਰੀ ਜਾਂਦਾ, ਇੰਨੇ ਪੈਸੇ ਮੰਗਦਾ, ਇਹਨੇ ਨਹੀਂ ਪੈਸੇ ਮੰਗਣੇ, ਬਿਲਕੁਲ ਮੁੱਲ ਜਾਇਜ਼।
ਹੋਰ। ਚਲੋ ਜੀ, ਲਓ ਜੀ, ਬਿਲਕੁਲ ਜਾਇਜ਼ ਮੁੱਲ, ਰੇਟ ਬਿਲਕੁਲ ਵਾਜਬ, ਠੀਕ ਆ ਜੀ।
ਹਾਂ
ਕਸਰਾਂ ਜਿਹੜੀਆਂ ਮੈਨੂੰ ਉਹਦਾ ਵੀ ਬਿਲਕੁਲ ਲਾਹ ਲਾ ਸੁੱਟ ਤੇ ਪ੍ਰਤਾਪ ਸਿੰਘ ਨੇ ਰੇਟ ਵੀ, ਠੀਕ ਆ। ਇੱਧਰ ਸਤਨਾਮ ਆਪਣੇ ਕੋਲ ਜਿਹੜੀਆਂ ਆਹ ਵਹਿੜਾਂ ਆਈਆਂ, ਸੂਈਆਂ ਸਵਾਈਆਂ ਨੇ ਦੋਵੇਂ।
ਹਾਂਜੀ ਵੀਰ ਜੀ, ਹਾਂਜੀ ਸੂਈਆਂ ਜੀ।
ਲਓ ਜੀ,
ਇਹ ਚਾਰ ਦੰਦ ਵੱਛੀ ਪਹਿਲਾਂ ਸੂਈ ਜੀ।
ਲਓ ਜੀ, ਪਲੂਣ ਦੋਸਤੋ ਪਹਿਲਾ ਸੂਆ, ਮੂੰਹੋਂ ਦੰਦੀ ਚਾਰ। ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਵੀਰ ਜੀ ਬਾਰਾਂ ਤੇਰਾਂ ਦਿਨ ਹੋ ਗਏ।
ਲਓ ਜੀ, ਬਾਰਾਂ ਤੇਰਾਂ ਦਿਨਾਂ ਦਾ ਸੂਆ, ਠੀਕ ਆ। ਬੱਚਾ ਵੀਰ ਸਤਨਾਮ ਤੇ ਕੀ ਮਗਰ ਹੈ?
ਬੱਚਾ ਜੀ ਬੱਚਾ ਮਗਰ।
ਮਗਰ ਬੱਚਾ ਆ ਗਿਆ।
ਹਾਂਜੀ, ਥਣ ਚੱਡੇ ਦੀ ਵੀ ਕਰਮ ਵਾਲੀ ਬਹੁਤ ਨਿੱਗਰ ਆ ਜੀ।
ਹੂੰ ਲਓ ਜੀ,
ਆ ਹੌਲੀ
ਓਏ ਬੱਚ ਬੱਚ
ਚੱਲ
ਲੱਗਣ ਬੜੀ ਉਹਦੇ ਫੇਰ
ਆ ਆਉਂਦੀ ਆਖਿਆ ਕੱਢਿਆ ਕਰ, ਆਉਂਦੀ ਨਾ ਕੱਢਦਾ, ਐਂ ਕੱਢ ਦਿੰਦਾ ਇਹਦਾ ਤਿਲਕਿਆ ਵੀ ਲੰਗਰ।
ਲਓ ਜੀ, ਤੋਂ ਪਹਿਲਾ ਸੂਆ ਦੋਸਤੋ ਇਹ ਪਲੂਣ ਬੱਚੀ ਸੂਈ ਹੈ, ਮੂੰਹੋਂ ਦੰਦੀ ਚਾਰ ਆ, ਠੀਕ ਆ ਜੀ। ਤੇ ਪੂਰੇ ਕੱਦ ਕਾਠ ਵਾਲੀ ਵੈੜ ਆ।
ਮੂੰਹ ਖਾਈਏ ਸੰਧੂ ਸਾਹਿਬ ਮਾੜਾ ਜਿਹਾ
ਆ
ਆਹ ਤੇ ਵੇਖੀ ਜਾਂਦਾ ਵੀ ਕੋਈ ਲਿਆ ਵਾ ਹੈ
ਚੱਲ ਹੁਣ ਕੋ ਰੇਡ ਪਾਉਣ ਤੂੰ ਆਇਆ ਤੇ ਹੁਣ
ਆਹੋ
ਸਤਨਾਮ ਤੇ
ਹੋਰਾਂ ਨੂੰ ਸੱਦਣ ਡਿਆ।
ਮੁੜ ਕੇ ਰੇੜ ਤੇ ਮੇਰੀ ਮਰਜ਼ੀ ਚੱਲਣ ਦੀ
ਇੱਧਰ ਫਿਲਮ ਲੱਗੀ ਹੋਵੇ।
ਰੇਡ ਹੁਣ ਫਿਰ ਪਾਉਣ।
ਦਿੰਦਾ ਬਿਲਕੁਲ ਪਿਓਰ ਚਾਰ ਦੰਦ।
ਹਾਂ ਬਿਲਕੁਲ ਚੌਕੀ ਪਿਓਰ ਆ। ਲਓ ਜੀ, ਕੰਨੀਆਂ ਵਾਲੇ ਜਿਹੜੇ ਛਿੱਗੇ ਦੋਸਤੋ ਦੰਦ ਦੁੱਧ ਦੰਦ ਖੜੇ ਆ ਜੀ, ਠੀਕ ਆ। ਤੇ ਪਿਓਰ ਜਿਹੜੀ ਚਾਰ ਦੰਦ ਆ, ਛੇਕ ਕੰਨੀ ਵਾਲੇ ਦੁੱਧ ਦੰਦ ਆ, ਠੀਕ ਆ ਜੀ।
ਕੱਟਾ ਖੋਲ ਕੇ ਬਾਬੂ, ਕੱਟਾ ਖੋਲ ਕੇ ਕੱਟਾ
ਵੱਛੀ ਚੰਗੀ ਵੱਡੀ ਵੀਰ ਜੀ, ਪੂਰੇ ਕੱਦ ਬੰਨ ਬੰਨ।
ਅੱਛਾ ਵੀਰ ਸਤਨਾਮ, ਦੁੱਧ ਹੋਣੇ ਤੇ ਕਿੰਨਾ?
ਦੁੱਧ ਇਹਦੇ ਕੋਲ ਵੀਰ ਜੀ ਐਂਡਾਂ ਦੇ ਸੋਲਾਂ ਕਿਲੋ ਆ ਜੀ।
ਸੋਲਾਂ ਕਿਲੋ।
ਹਾਂਜੀ,
ਲਓ ਜੀ, ਸੋਲਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਤੇ ਮਗਰ ਦੇ ਬੱਛਾ ਮੇਲ ਕਾਫ। ਬਾਕੀ ਪੂਰਾ ਥਣ ਜਿਹੜਾ ਦੋਸਤੋ ਵੈਸੇ ਹੱਥੀ ਚਵਾਈ ਵਾਲਾ, ਅਗਲੇ ਥਣ ਵੀ ਹੱਥੀ ਚਵਾਈ ਵਾਲੇ ਆ ਤੇ ਮਗਰਲੇ ਜਿਹੜੇ ਵੀ ਬਿਲਕੁਲ ਹੱਥੀ ਚਵਾਈ ਵਾਲੇ, ਠੀਕ ਆ।
ਖਾਣ ਬਹੁਤ ਸਵਾਦੀ ਬਣਾਉਂਦੀ
ਇੱਥੇ
ਆਹ ਕਰੋ ਚੈੱਕ,
ਕਸਮਾਂ
ਮੈਂ ਤੇ ਨਾ ਮਈਆਂ ਹੀ ਮੁੱਲ ਕਰਦੇ, ਸਤਨਾਮ ਸੋਨੂੰ ਆਉਣ ਦੀ ਲੋੜ ਹੀ ਨਾ ਪਵੇ ਸੰਧੂ ਸਾਹਿਬ।
ਆਹ
ਨਿਬੇੜ ਹੀ ਦਵਾਂ ਮੈਂ ਕੰਮ ਦੱਸਦਾ ਬਾਹੂ, ਗੁੱਸਾ ਨਾ ਕਰੇਗਾ।
ਨਿਬੇੜ ਦੇ।
ਸੋਟੀ ਸੋਟੀ ਦਾ ਹਿਸਾਬ ਲਾ ਲਈ।
ਕੋਟੀ ਮੈਂ ਹੱਥ 'ਚ ਫੜ ਦੇਣੀ ਜਦੋਂ ਮਾਰਨ ਲੱਗਾ, ਕੋਟੀ ਦਾ ਕੰਮ ਵੇਚਣਾ।
ਅੱਛਾ ਸਤਨਾਮ, ਦੁੱਧ ਸੋਲਾਂ ਕਿਲੋ ਆ।
ਹਾਂਜੀ, ਸੋਲਾਂ ਕਿਲੋ ਜੀ ਦੁੱਧ ਐ ਕੰਡੇ ਵਾਲਾ ਜੀ।
ਲਓ ਜੀ,
ਹਾਂਜੀ,
ਕਰੋ ਚੈੱਕ।
ਥਣ ਚੱਡੇ ਬਹੁਤ ਸਾਫ ਆ ਜੀ, ਸਵਾਬ ਸਵਾਬ ਤੇ ਪਰੇ ਖੇਡਣ ਲੱਗਾ।
ਆ ਠੀਕ ਆ ਜੀ। ਤੇ ਇਹਦਾ ਸਤਨਾਮ ਕੀ ਕਰਾਂਗੇ ਮੁੱਲ ਲੈਣ ਦੇਣ?
ਮੁੱਲ ਦੇ ਵਿੱਚ ਵੱਛੀ ਕੁਆਲਿਟੀ ਵਾਲੀ ਭਾਵੇਂ ਪਚਵੰਜਾ ਹੀ ਕਰ ਲਈਏ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਬਵੰਜਾ ਹਜ਼ਾਰ ਦੀ।
ਹਾਂਜੀ,
ਹਾਂ ਨਾ ਜਿਹੜੀ ਗੱਲ
ਹਾਲੇ ਹਲੇ ਵੱਛੀ ਨੇ ਨਾ ਮਤਲਬ
ਹਜ਼ਾਰ ਘੱਟ ਪੰਜਾਹ ਦੀ ਸੰਧੂ ਸਾਹਿਬ ਦੇ ਦਾਂਗੇ,
ਉਣੰਜਾ ਦੀ।
ਮੈਲਾ ਮੂਲਾ ਮਾਰ ਕੇ ਕਰਮਾਂ ਦੁੱਧ ਵੱਛੀ ਵੀਹ ਕਿਲੋ ਭਰਾ ਦੂ,
ਹਜ਼ਾਰ ਘੱਟ ਪੰਜਾਹ ਦੀ। ਹਾਂ
ਠੀਕ ਆ, ਠੀਕ ਆ।
ਚਲੋ ਗਾੜੀ ਰੁੱਤ ਚੰਗੀ ਆਉਣ ਡਈ ਆ।
ਲਓ ਜੀ, ਉਣੰਜਾ ਹਜ਼ਾਰ ਦੀ, ਠੀਕ ਆ ਜੀ, ਹਜ਼ਾਰ ਘੱਟ ਪੰਜਾਹ ਦੀ ਹੋ ਗਈ।
ਹਾਂਜੀ ਹਾਂਜੀ
ਮਗਰ ਇਹਦੇ ਬੱਚਾ, ਠੀਕ ਆ, ਮੇਲ ਕਾਫ।
ਹਾਂਜੀ,
ਅਬ ਖਾ ਦੇਣਾ
ਆਹ ਬੱਚਾ ਅੱਲਾ।
ਆ ਆ ਡੱਬਾ ਬੱਚਾ ਇਹੋ ਹੀ।
ਹਾਂਜੀ, ਡੱਬਾ ਡੱਬਾ।
ਲਓ ਜੀ, ਆ ਬੱਚਾ ਜੀ, ਠੀਕ ਆ। ਚਲੋ ਜੀ, ਠੀਕ ਆ।
ਇਹ ਇਹ ਵੀ ਜੀ ਤੀਜਾ ਸੂਆ ਗਾਈ ਸੂਈ ਹੈ ਜੀ।
ਅਗਲੀ ਆਪਣੇ ਕੋਲੇ ਤੀਜਾ ਸੂਆ।
ਕਰਾਓ ਹੈ ਕਰਾਓ ਸਾਂ, ਪਰ ਇਹ ਨਹੀਂ ਵੀ ਗਰਮ ਹੋਊਗੀ।
ਆ
ਦੇਖੋ ਉਹ ਸ਼ਾਹੀ ਆ, ਉਹ ਵੀ ਠੰਡੀ ਤੇ ਵੀ ਠੰਡੀ। ਦੇਖੋ ਇਹਨੂੰ ਅੱਜ ਹੋ ਗਏ ਆਪਣੇ ਅੱਠ ਨੌ ਦਿਨ ਹੋ ਗਿਆ ਬੱਚਾ ਦੇ ਮਗਰੇ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਅੱਜ?
ਇਹਨੂੰ ਤਾਂ ਵੇਖੋ ਸੰਧੂ ਸਾਹਿਬ, ਭਾਵੇਂ ਦੋਵੇਂ ਭਰਾ ਤੇ ਇੱਕ
ਠੀਕ ਹੈ ਜੀ।
ਹਾਂ,
ਹੋਈ ਜਾਈਏ ਲੈ, ਇਹ
ਲੈ
ਕੋਈ ਇਹਨੂੰ ਮੰਗੇ ਦੀ ਲੋੜ ਨਹੀਂ।
ਨਹੀਂ ਕੋਈ ਆਂਦੀ ਬੜੀ ਚੀਜ਼ ਲੈ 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 ਏਡੀ ਸੀਲ ਆ ਨਾ ਸੰਧੂ ਸਾਹਿਬ
ਬਹੁਤ ਹੀ ਜ਼ਿਆਦਾ ਬਰਫ ਵਰਗੀ ਆ।
ਠੀਕ ਆ। ਕਿੰਨਾ ਦੁੱਧ ਕਿੰਨਾ ਇਸ ਵਕਤ?
ਦੁੱਧ ਦੇ ਵੀਰ ਜੀ ਗਿਆਰਾਂ ਕਿਲੋ ਹੋਏ, ਹੁਣੇ ਆ ਲਿਆ ਜੀ, ਘੰਟਾ ਕੀ ਹੋਇਆ।
ਹਾਂ, ਲੇਟ ਲੂੜ ਚਵਾਈ ਕੀਤੀ ਹੈ ਨਾ,
ਅਰੇ ਹੁਣੇ ਆਈ ਚੋ ਕੇ ਲਿਆ।
ਹਾਂਜੀ ਹਾਂਜੀ।
ਚਲੋ ਬਖਾਲਾ ਬਕੂਲਾ ਨਹੀਂ ਇਹਦਾ ਦਿਖਾਈ ਦੇ ਰਿਹਾ।
ਆਹ ਚੁਆਈ ਦੇ ਟਾਈਮ ਤੇ ਬਹੁਤ ਸੋਹਣੀ ਬਣ ਜਾਂਦੀ ਹੈ।
ਠੀਕ ਆ, ਠੀਕ ਆ, ਠੀਕ
ਹਾਂਜੀ।
ਦੇਖੋ ਇੱਧਰ
ਠੀਕ ਆ ਜੀ। ਤੇ ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਬੱਚਾ ਦੀ ਆਸ਼ਾ ਹੀ ਹਾਲ
ਮਗਰ ਬੱਚਾ।
ਇਹ ਮੰਨ ਲਓ
ਆ ਕਰਾਓ ਜੀ। ਆ ਜੀ ਉਹਨੇ ਇਕੱਠਾ ਮਗਰ
ਠੀਕ ਆ ਜੀ। ਤਾਂ ਦੋਸਤੋ ਮਗਰ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਬੱਚਾ ਆ ਬੱਚਾ। ਠੀਕ ਆ, ਠੀਕ ਆ। ਦੁੱਧ ਕਿੰਨਾ ਦੱਸਿਆ, ਇੱਕ ਵਾਰ ਫਿਰ ਦੱਸ ਦਿਓ ਵੀਰ।
ਗਿਆਰਾਂ ਕਿਲੋ ਵੀ ਜੀ ਦੁੱਧ ਮਾੜਾ ਜਿਹੜਾ ਚੋਣ ਵਾਲਾ ਐ ਕੰਡੇ ਵਾਲਾ ਦੁੱਧ ਅਸੀਂ ਦੱਸਣਾ, ਉਹ ਨਹੀਂ ਮਤਲਬ ਝੱਕ
ਗਿਆਰਾਂ ਕਿਲੋ ਦੁੱਧ ਸੰਧੂ ਸਾਹਿਬ ਬਿਲਕੁਲ ਪੱਕਾ, ਇੱਕ ਨਿਸ਼ਾਨੀ ਨਹੀਂ ਗੱਲ ਜਿਹੜਾ ਦੁੱਧ।
ਠੀਕ ਆ ਜੀ।
ਝੁੱਕ ਵਾਲਾ ਨਹੀਂਗਾ।
ਲਓ ਜੀ,
ਦੁੱਧ ਪੰਦਰਾਂ ਕਿਲੋ ਵਾਲੀ ਤੇ ਲਾਗੋਂ ਆਪਾਂ ਲਈ ਆ, ਪੰਦਰਾਂ ਕਿਲੋ ਦੁੱਧ ਭਰਾਊ ਘਰ ਆਉਣੇ ਉਹਨਾਂ ਦੇ ਹੁਣੇ ਆਇਆ ਮਾਲ ਸਾਈ ਦਿਹਾੜੀ ਡਾਂਗ
ਠੀਕ ਠੀਕ ਹੈ, ਠੀਕ ਹੈ। ਲਓ ਵੀ ਕਿਸਾਨ ਵੀਰੋ, ਗਿਆਰਾਂ ਕਿਲੋ ਦੁੱਧ ਤਕਰੀਬਨ। ਇਹ ਐਨੀਮਲ ਜਿਹੜੇ ਕੁਝ ਕੁ ਪਸ਼ੂ ਵਿੱਚੋਂ ਕੋਈ ਦੋ ਚਾਰ ਨਾਗ ਆ, ਉਹ ਅੱਜ ਹੀ ਆਇਆ। ਠੀਕ ਆ ਜੀ। ਥੋੜਾ ਚਵਾਈਆਂ ਚਵੂਈਆਂ ਕਈ ਵਾਰ ਪਸ਼ੂਆਂ ਦੀਆਂ ਲੇਟ ਹੋ ਕੇ ਆਉਂਦੇ ਆ, ਕਿਉਂਕਿ ਅੱਗੋਂ ਪੂਰਾ ਭਰਾ ਕੇ ਪਸ਼ੂ ਆਪ ਖਰੀਦਦਾਰੀ ਕੀਤੀ ਜਾਂਦੀ ਹੈ। ਠੀਕ ਆ। ਤੇ ਚਵਾਈਆਂ ਲੇਟ ਹੋਈਆਂ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਬਣਿਆ ਥਣਿਆ ਪਸ਼ੂ ਵੇਖਣਾ ਆਪਦਾ ਟਾਈਮ ਤੋਂ ਟਾਈਮ ਤੁਸੀਂ ਵਿਜ਼ਿਟ ਕਰੋ ਇੱਥੇ। ਠੀਕ ਆ ਜੀ। ਸੁਬਾਹ ਬੇਸ਼ੱਕ ਇੱਕ ਟਾਈਮ ਖਾਲੀ ਕਰਕੇ ਦੋ ਟਾਈਮ ਟਾਈਮ ਤੋਂ ਟਾਈਮ ਚਵਾਈ ਕਰਕੇ ਤਸੱਲੀ ਕਰੋ।
ਜਿਹੜਾ ਸੰਧੂ ਸਾਹਿਬ ਇੱਕ ਵਾਰੀ ਵੇਲ ਕੇ ਮਰਿਆ ਚੱਡਾ ਨਹੀਂ ਤਾਂ ਨਹੀਂ, ਇੱਕੋ ਹੀ ਬੜਾ।
ਮੈਂ ਨਾ ਭਾਵੇਂ ਦਸ ਗੇੜੇ ਦੇ ਲਾ ਦੇ ਲੈ। ਆਹੋ
ਹਾਂ
ਹਾਂ, ਗੇੜਿਆਂ ਦੀ ਕਿਹੜੀ ਗੱਲ ਆ। ਆ ਲੈ। ਸੋ ਬਾਕੀ ਥਣ ਥੁਣ ਬੜਾ ਸੋਹਣਾ। ਠੀਕ ਆ ਜੀ। ਪੂਰਾ ਚਵਾ ਹੱਥੀ ਚਵਾ ਵਾਲਾ ਥਣ ਆ, ਹਮੇਸ਼ਾ ਆਪਾਂ ਨੋਟ ਕਰਾ ਦਿੰਨੇ ਆ। ਕੋਈ ਇਹ ਨਹੀਂ ਹੈਗਾ ਵੀ ਇੱਥੋਂ ਕੋਈ ਦੂਰੋਂ ਨੇੜਿਓਂ ਆ ਜਾਊਗਾ ਤੇ ਇੱਥੇ ਭਰਾ ਕੋਈ ਥਣ ਛੋਟਾ ਨਿਕਲੂਗਾ ਚਵਾ ਦੇ ਵਿੱਚ ਨਾ ਪਾਸ ਹੋਊਗੀ। ਠੀਕ ਆ। ਮਗਰ ਬੱਛਾ।
ਸੰਧੂ ਸਾਹਿਬ ਉਹ ਬੱਚਾ ਕਾਲਾ ਜਿਹਾ ਵਿਖਾ
ਆਹ
ਆ ਲੈ ਮੜਾ ਇਹਦਾ ਬੱਚਾ ਲਾ ਕੇ ਮੈਂ ਆ ਗਈ ਮੜੀ ਫਿਰ ਮਰਵਾ ਦੀ ਦੁਖਦਾਰ
ਠੀਕ ਆ ਜੀ, ਠੀਕ ਆ।
ਮਰਵਾ ਦਾ
ਆ ਭਰਾ ਦੋ ਵੀਰ।
ਬੱਚਾ ਲਾ ਕੇ। ਦੇਖੋ ਜੀ, ਚੱਲ ਲਾ ਬੱਚਾ ਨੂੰ ਲਾ ਕੇ ਮੈਂ ਬੋਲੀ ਰੋਣਾ ਲੈ
ਨਾਲ ਮਰਾ ਕੇ ਦੋ।
ਆਹ
ਉਹਲੀ ਮੈਂ ਬਹੁਤ ਜ਼ਿਆਦੀ ਹੈ।
ਲਓ ਜੀ, ਇਧਰ ਪੂਰੀ ਦੀਆਂ ਮਾਰਦੀ ਧਾਰਾਂ।
ਆ ਗਈ, ਪਰੇ ਪਰੇ ਕਰ, ਪਰੇ ਕਰ।
ਵੇਖੋ ਜੀ,
ਰੰਗ ਕਿੰਨਾ ਸੋਹਣਾ ਨਾ, ਗ੍ਰੇ ਜਿਹਾ ਆਹ ਬੱਚੀ ਦਾ ਰੰਗ ਕਿੰਨਾ ਸੋਹਣਾ।
ਚਲੋ ਸਤਨਾਮ, ਅਗਲੇ ਥਾਂ ਤੇ ਭਰਾਵੋ।
ਲਓ ਜੀ। ਦਵਾਈ ਵੀਰ ਜੀ ਮੈਂ ਮੋਟਰ ਕੋਈ ਏਡੀ ਚਵਾਦੀ ਬਹੁਤ ਜ਼ਿਆਦਾ।
ਹੂੰ ਹੂੰ ਚੰਗੀ ਚਵਾਈ ਹੈ, ਬਿਲਕੁਲ ਇੱਕ ਨੰਬਰ ਮੋਟੀ ਧਾਰ ਆ।
ਹਾਂ ਹਾਂਜੀ,
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਚਲੋ ਜੀ, ਠੀਕ ਹੈ। ਤੇ ਫਿਰ ਸਤਨਾਮ, ਜਿਹੜੀ ਖੀਰ ਤੇ ਆਪਾਂ ਬੈਠ ਪਾਈ ਦਾ ਮੁੱਲ ਕੀ ਸੀਗਾ?
ਉਹਦਾ ਵੀਰ ਜੀ ਮੁੱਲ ਪੰਤਾਲੀ ਹਜ਼ਾਰ ਰੁਪਇਆ ਕਰਦੇ ਆ, ਦੋ ਹਜ਼ਾਰ ਛੱਡ ਦਾਂਗੇ, ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਆਹ ਤਰਤਾਲੀ ਦੀ। ਵੀ ਹੋਰ ਵੀ ਕੋਈ ਕਸਰ ਕੁਸਰ ਕੱਢ ਕੇ ਕੀ?
ਹਾਂਜੀ, ਨਹੀਂ ਬੜੀ ਹੈ ਵੱਛੀ ਵੀਰ ਜੀ, ਪੰਤਾਲੀ ਹਜ਼ਾਰ ਦੀ ਹੋ ਰਹਿੰਦੀ ਹੈ ਚੋਂ ਕਸਰ ਨਾ ਕੱਢੀਏ।
ਹਾਂ ਨਾ, ਜੈਸ ਨੋ। ਹੂੰ
ਉਹ ਨਹੀਂ ਗਾ ਸਤਨਾਮ ਸਿਆ, ਐਵੇਂ ਨਾ ਮਾਰੀ ਜਾ। ਉਹ ਗੱਲ ਬੱਚੀ ਦਾ ਸੰਧੂ ਸਾਹਿਬ ਬਹੁਤ ਚੰਗੀ ਤੇ ਦੇਵਾਂਗੇ ਚਾਲੀ ਹਜ਼ਾਰ ਦੀ ਇਹਨੇ ਦੀ ਬੱਚੀ ਦਾ ਕੋਈ ਦਊਗਾ ਬੱਚੀ?
ਆਹ
ਇੱਧਰ ਵੇਖੋ, ਉਹ ਨਾਲੀ ਲਪੋਚੜ ਬੱਚੀ ਆ, ਚਾਲੀ ਹਜ਼ਾਰ ਦੀ ਹਾਂ ਨਾ ਬੱਚੀ ਦੀ ਆ।
ਆਹ ਆਹ ਲਓ ਜੀ, ਚਾਲੀ ਹਜ਼ਾਰ ਦੀ।
ਤੇ ਦੋ ਸੌ ਰੁਪਇਆ ਛੋੜ ਭਾਊ ਸਰਮਨ ਤੋਂ ਵਰਗ ਦੇ ਵਿੱਚੋਂ ਕਰਾਂਗੇ।
ਠੀਕ ਆ,
ਹਾਂ, ਦੋ ਸੌ ਰੁਪਇਆ ਛੋੜ।
ਸਾਰੇ ਇਕੱਠੇ ਕਰ ਦਿੰਦਾ।
ਠੀਕ ਆ, ਠੀਕ ਆ। ਲੈ
ਹਾਂ, ਤੇ ਭਰਾ ਮੇਰੇ ਮੈਂ ਕਰਨੇ ਸੀਗੇ ਹੈਂ।
ਚਲੋ ਠੀਕ ਆ। ਲਓ ਵੀ ਚਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਆ, ਠੀਕ ਆ।
ਹਾਂ ਹਾਂ,
ਇਹ ਅੱਜ ਐਨੀਮਲ ਨੇ ਦੋਸਤੋ ਟੋਟਲ ਆਪਾਂ ਜਿਹੜੇ ਤੁਹਾਨੂੰ ਦਿਖਾਏ ਆ ਛੇ, ਚਾਰ ਪਸ਼ੂ ਸੂਏ ਸਵਾਏ ਆ, ਦੋ ਗੱਭਣ ਵਹਿੜਾਂ ਦਿਖਾਤੀਆਂ ਨੇ। ਬਾਕੀ ਵਿੱਚੋਂ ਕੁਝ ਕੁ ਨਗਾਂ ਦੀਆਂ ਆਪਾਂ ਜਿਹੜੀਆਂ ਧਾਰਾਂ ਧੂਰਾਂ ਮਾਰ ਕੇ ਜਿਹੜੀਆਂ ਵਿੱਚੋਂ ਭੂਰ ਛੱਟਾ ਕਿਸੇ ਰਕਮ ਦਾ ਉਹ ਚੈੱਕ ਕਰਵਾਤਾ। ਬਾਕੀ ਜੋ ਦੁੱਧ ਜਿੰਨਾ ਬੌਲਾ ਤੁਹਾਨੂੰ ਦੱਸਿਆ ਗਿਆ, ਉਹਨੇ ਤੇ ਇੱਥੇ ਆਣ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਬੇਸ਼ੱਕ ਆਪਾਂ ਹਰ ਵਾਰ ਕਹਿੰਦੇ ਵੀ ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ, ਠੀਕ ਆ। ਪਸ਼ੂ ਚੰਗੇ ਆ, ਖਰੇ ਆ, ਡੇਲੀ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ
ਤਸੱਲੀ ਕਰਨ ਭੈਣ ਭਰਾ ਆਪਣੀ, ਕੋਈ ਚੱਕਰ ਨਹੀਂ। ਸੋਇਆ ਸੋਏ ਮਾਲ ਦੀ ਬਿਲਕੁਲ ਵਿੱਚ ਤਸੱਲੀ ਕਰਨ, ਗੱਭਣ ਡੰਗਰ ਦੀ ਅਸੀਂ ਆ ਕੇ ਆਪਣੀ ਤਸੱਲੀ ਕਰਨ, ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ।
ਆ। ਠੀਕ ਹੈ ਜੀ।
ਹਾਂਜੀ, ਰੂਮ ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਸਤਨਾਮ, ਇੱਕ ਨੰਬਰ ਬੋਲ ਦਈਏ ਵੀਰ। ਹਾਂਜੀ, ਠੀਕ ਹੈ ਵੀਰ, ਠੀਕ
ਹਾਂਜੀ, ਪ੍ਰਤਾਪ ਸਿੰਘ ਨਾ ਦੇ ਦਈਏ,
ਨਹੀਂ ਨਹੀਂ, ਤੇਰਾ ਹੀ ਸਤਨਾਮ ਸਿੰਘ ਨੰਬਰ ਬੜਾ, ਇੱਕੋ ਹੀ ਗੱਲ ਆ ਕਿ ਆਪਾਂ ਇੰਨੇ ਨੰਬਰ ਹੀ ਦਿੱਤੀ ਜਾਣੇ ਆ।
ਆ, ਦੇ ਦੋ। ਹਾਂ ਹਾਂ ਹਾਂ, ਬਸ ਬਸ ਜੀ, ਬਸ।
ਕੋਈ ਗੱਲ ਨਹੀਂ ਸਾਹਿਬ, ਇੱਕੋ ਹੀ ਨੰਬਰ ਬੜਾ ਵਾ। ਚੱਕ ਦੋ ਫੱਟੇ, ਤੁਸੀਂ ਸਵੇਰੇ ਵੀਡੀਓ ਪਾਉਣੀ ਹੈ ਫੇਰ ਲਿਆਈਏ।
ਹਾਂ, ਲਓ ਵੀ ਇਹ ਐਨੀਮਲ ਨੇ ਦੋਸਤੋ, ਬਾਕੀ ਵੱਧ ਤੋਂ ਵੱਧ ਵੀਡੀਓ ਅੱਗੇ ਸ਼ੇਅਰ ਕਰਿਓ।
ਹਾਂ,
ਸੋ ਜਿੰਨੇ ਵੀਰ ਪੂਰੀ ਵੀਡੀਓ ਦੇਖਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ।
ਫੇਰ ਤਕੜੇ ਹੋ ਗਏ। ਮੈਂ ਇਹੋ ਗੱਲ ਵਾਰ-ਵਾਰ ਆਨਾ ਵੀ ਫੇਰ ਤਕੜੇ ਹੋ ਕੇ ਕਰਿਆ ਕਰੋ ਮੇਰੇ ਭਰਾ।
ਹਾਂ,
ਹਾਂ
ਫੇਰ ਨਹੀਂ ਜੀਣਾ ਚਾਹੀਦਾ।
ਚੰਗਾ ਜੀ।
ਹਾਂ, ਨਹੀਂ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।